ਲਾਸਟ ਤੁਸੀਂ ਦੱਸੋ ਮੈਨੂੰ, ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਅਕਤੂਬਰ ਨੂੰ ਕਿਉਂ ਕਰਾਈ ਆ? ਭਰ ਜਿਹੜਾ ਝੋਨੇ ਦਾ ਵਾਢੀ ਦਾ ਸੀਜ਼ਨ ਹੈ, ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ, ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾਂ ਕਰਾਤੀਆਂ। ਇਹ ਬਹੁਤ ਗਲਤ ਗੱਲ ਹੋਈ ਆ। ਹਲੇ ਵੀ ਟਾਈਮ ਆ, ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘੱਟ ਇਹਨੂੰ ਇੱਕ ਮਹੀਨਾ ਅੱਗੇ ਨਵੰਬਰ ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕਣਕ ਦੀ ਬਿਜਾਈ ਕਰ ਸਕਣ।
ਖਹਿਰਾ ਸਾਹਿਬ, ਆਪਾਂ ਐਸਵਾਈਐਲ ਦੀ ਲੜਾਈ ਲੜ ਰਹੇ ਹਾਂ। ਅੱਜ ਹੁੱਡਾ ਨੇ ਕਹਿਤਾ ਸੀ ਪਾਣੀ ਲੈ ਲੈ ਕੇ ਰਵਾਂਗੇ, ਸਰਕਾਰ ਆਏਗੀ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਆਪਣੇ ਅਧਿਕਾਰ ਦੀ ਲੜਾਈ ਲੜਦੀ। ਲੜ ਲੈਣ ਦਿਓ ਉਹਨਾਂ ਨੂੰ, ਜਾਂ ਨਾ ਪਹਿਲਾਂ ਜਾਣ ਦਿੱਤਾ ਤੇ ਨਾ ਗਾਂਹ ਜਾਣ ਦਿਆਂਗੇ। ਕਿਸੇ ਦੇ ਕਹਿਣ ਨਾਲ ਤਾਂ ਨਹੀਂ ਪਾਣੀ ਚੱਲੇ ਜਾਵੇਗਾ। It is Punjab leadership, Punjab ਦੀ ਵਿਧਾਨ ਸਭਾ ਜਿਨ੍ਹਾਂ ਨੇ ਹਿਫਾਜ਼ਤ ਕਰਨੀ। ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਨਿਹੱਥੇ ਜਿਹੜੇ 92 ਐਮਐਲਏ ਚੁਣੇ ਨੇ, ਜਿਨ੍ਹਾਂ ਕਰਕੇ ਲਾਹ ਕੇ ਕਿਸੇ ਹੋਰ ਨੂੰ ਬਣਾਉਣਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਅੱਗੇ ਨਾਲੋਂ ਵੀ ਇਹਨਾਂ ਦਾ ਗ੍ਰਾਫ ਡਿੱਗੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਜਰੀਵਾਲ ਦੇ। ਭਗਵੰਤ ਤਾਂ ਮਾੜਾ ਜਿਹਾ ਕਿਤੇ ਦਾਰੂ ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ, ਇਹਨਾਂ ਚੋਂ ਵੀ ਜਾਨ ਨਹੀਂ ਗੀ, ਇਹਨਾਂ ਚੋਂ ਜਾਨ ਨਹੀਂ। Mind you, they will be just signing on the dotted lines of Kejriwal. ਜੋ ਲਿਖ ਕੇ ਉੱਥੋਂ ਇੱਕ ਹੁਕਮ ਭੇਜਿਆ ਜਾਵੇ, ਨੰਬਰ 2 ਅਤੀਸ਼ੀ ਬਣੇਗਾ, ਜਿਹੜਾ ਮਰਜ਼ੀ ਬਣਾ ਲੈਣੇ ਉਸ।
ਸੁਖਪਾਲ ਜੀ, ਰਾਜੀਵ ਗਾਂਧੀ ਲਾ ਯੂਨੀਵਰਸਿਟੀ ਦਾ ਮਸਲਾ ਕਾਫੀ ਦਿਨਾਂ ਤੋਂ ਭਖ ਰਿਹਾ ਹੈਗਾ।
ਸਰ, ਪੰਚਾਇਤੀ ਚੋਣਾਂ 'ਚ
ਲੜਕੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਗਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਦਈ ਆ, ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਸਰ, ਇੱਕ ਰਾਤ 11 ਵਜੇ ਭਰਤੀ ਹੋਈ ਹੈ ਮਹਿੰਦਰਾ ਕਾਲਜ ਦੇ ਵਿੱਚ 11:40 ਤੇ ਸ਼ਨੀਵਾਰ ਔਰ ਐਤਵਾਰ ਨੂੰ ਟੀਚਰ ਬੜੇ ਕਹਿ ਰਹੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਇਹ ਕਿਹੜੇ ਕੰਮ।
1158 ਟੀਚਰਾਂ, ਪ੍ਰੋਫੈਸਰ ਦੀ, ਗੈਸਟ ਫੈਕਲਟੀ ਭਰਤੀ ਕਰੀ ਜਾ ਰਹੀ ਹੈ।
ਦੇਖੋ, ਇੱਕ ਧੱਕਾ ਇੱਕ ਪਾਸੇ ਥੋੜ੍ਹਾ ਹੋ ਰਿਹਾ, ਤੁਹਾਨੂੰ ਕਿੰਨੇ ਕੇਸ ਗਿਣਾਏ ਨੇ ਜਿੱਥੇ ਅਨਿਆਏ ਤੇ ਧੱਕਾ ਹੋ ਰਿਹਾ। ਇਹ ਸਰਕਾਰ ਜਿਹੜੀ ਆ, ਇਹਨਾਂ ਨੇ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ। ਇਹਨਾਂ ਨੂੰ ਆਪ ਨੂੰ ਪਤਾ ਵਾ ਕੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਢਵਾ ਰਿਹਾ ਵਾ ਲੋਕਾਂ ਦੇ ਉੱਤੇ, ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਅਨਿਆਏ ਕਰ ਰਿਹਾ, ਇਹ ਮਿੱਥ ਕੇ ਕਰ ਰਹੇ ਨੇ। ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ। ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ, 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤ ਨਾਲ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਆਪਾਂ
ਪੰਚਾਇਤੀ ਚੋਣਾਂ ਥੋੜੋ ਨੇ, ਉਹ ਤਾਂ ਰੇਪ ਹੈ ਡੈਮੋਕ੍ਰੇਸੀ ਦਾ, ਬਲਾਤਕਾਰ ਹੁੰਦਾ। ਉਹਨਾਂ ਕੋਲ ਲਿਸਟਾਂ ਹੀ ਹੈ ਨਹੀਂ ਵਾਰਡਬੰਦੀ ਦੀਆਂ। ਇਕੱਲੇ ਮੇਰੇ ਹਲਕੇ ਭੁਲੱਥ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਨਾਮਜ਼ਦ ਕਿੱਦਾਂ ਭਰਨਗੇ? ਵੋਟਰ ਸੂਚੀ ਹੈ ਨਹੀਂ। ਫਿਰ ਲੋਕਾਂ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ, ਫਿਰ ਉਹਨਾਂ ਨੂੰ ਕੋਈ ਠੇਕਾ ਜਮ੍ਹਾਂ ਕਰਾਉਣਾ ਉਹਦੀ ਰਸੀਦ ਨਹੀਂ ਦਿੱਤੀ ਜਾ ਰਹੀ। ਔਰ ਇੰਨੇ ਵਾਰਡਬੰਦੀ ਗਲਤ ਕੀਤੀ ਆ, ਇੱਕ ਘਰ ਨੂੰ ਚਾਰ ਵਾਰਡਾਂ 'ਚ ਵੰਡਤਾ, ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ। ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ। ਔਰ ਇਹ ਆਇਆ ਖਹਿਰੇ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ। ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਰਗਿਆਂ ਦੀ, ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ। ਕਦੀ ਅਲਕਾ ਲਾਂਬਾ ਦੇ ਟਵੀਟ ਕਰਨ ਦਾ ਪਰਚਾ, ਕਦੀ ਕੋਈ ਬੱਗਾ ਚੱਕਣ ਚੱਲ ਜਾਂਦੇ ਨੇ ਦਿੱਲੀ ਵਿੱਚ, ਕਦੀ ਕੋਈ।
ਨੁਕੁਲ ਹੈਗਾ ਯੂਟਿਊਬਰ ਜੰਮੂ, ਉੱਥੇ ਪੁਲਿਸ ਚਲ ਜਾਂਦੀ ਆ। ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਨਾਸ਼ਾਹੀ ਦਾ, ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜ ਪੰਜ ਸਵਾਲ ਪੁੱਛਦੇ ਹੋ ਮੋਹਨ ਭਗਤ ਨੂੰ, ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਬੀਜੇਪੀ 'ਚ? ਕਿਉਂਕਿ ਉਹਦੇ ਨਾਲੋਂ ਵੱਧ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ।
ਲੋਗੋ ਥੱਲੇ ਕਰ ਲਓ ਮਾੜਾ ਜਿਹਾ।
ਐਨਐਸਏ ਕਿਉਂ ਲਾਈ ਆ ਭਾਈ ਅੰਮ੍ਰਿਤਪਾਲ ਦੇ ਉੱਤੇ? ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਏ ਲਾਵੇ ਪੰਜਾਬ ਦੇ ਨੌਜਵਾਨਾਂ ਤੇ, ਤੇ ਉਹਨਾਂ ਨੂੰ ਅਸਾਮ ਦੀਆਂ ਡਿਬਰੂਗੜ੍ਹ ਜੇਲ੍ਹਾਂ ਵਿੱਚ ਭੇਜ ਦੇਵੇ। ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਜੋਂ ਕੰਮ ਕਰ ਰਿਹਾ ਹੈ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ। ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ, ਇਸ ਕਰਕੇ ਇਹ ਸੰਘਰਸ਼ ਵਿੱਢਣਾ ਪਿਆ। ਮੈਂ ਬੜਾ ਰਿਣੀ ਆ ਪਿਆਰੇ ਲਾਲ ਗਰਗ ਜੀ ਦਾ, ਬੁੱਧੀਜੀਵੀ ਵਰਗ ਦਾ, ਕਿਸਾਨ ਜਥੇਬੰਦੀਆਂ ਦਾ, ਡਾਕਟਰ ਦਰਸ਼ਨਪਾਲ ਦਾ, ਰੁਲਦੁਆ ਸਿੰਘ ਅੱਜ ਆਏ ਸੀਗੇ, ਰਾਜੇਵਾਲ ਸਾਹਿਬ ਦਾ, ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਆ, ਔਰ ਅਸੀਂ ਇਹਦੇ ਨਾਲੋਂ ਵੱਧ ਜਿਹੜਾ ਇਹਦਾ
ਖਹਿਰਾ ਸਾਹਿਬ,
ਯਾਰ, ਮੇਰਾ ਫਰੇਮ ਕਿੱਦਾਂ ਹੈ?
ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ।
ਖਹਿਰਾ ਸਾਹਿਬ, ਅੱਜ ਸਾਰੇ ਚੁੱਪ ਕਿਉਂ ਨੇ? ਭਗਵੰਤ ਮਾਨ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ,
ਵਾਹ, ਇਹ ਬੜਾ ਅੱਛਾ,
ਮੈਂ ਇਹੀ ਸਵਾਲ ਪੁੱਛਣਾ ਸੀ।
ਮੈਂ ਹੈਰਾਨ ਆ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤ ਤਾਨਾਸ਼ਾਹ ਦਾ। ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਰਟਿਸ ਹਸਪੀਟਲ, ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਾਉਂਦਾ, ਪੈਰ ਛੂੰਦਾ ਸੀਗਾ, ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ, 3 ਦਿਨ ਦਾ ਅੰਦਰ ਆ, ਸਿਹਤ ਯਾਫਤਾ ਹੋ ਜੇ। ਕਿਸੇ ਮੰਤਰੀ ਨੇ ਨਹੀਂ, ਕਿਸੇ ਸਿਸੋਦੀਆ ਨੇ ਨਹੀਂ, ਕਿਸੇ ਆਤਿਸ਼ੀ ਨੇ ਨਹੀਂ, 92 ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ।
ਯਾਰ, ਨੀਚੇ ਕਰ ਲਾ। ਲੋਗੋ ਨਹੀਂ ਦਿਖ ਰਿਹਾ ਮੇਰਾ।
ਇੱਥੋਂ ਤੁਸੀਂ ਲਾ ਲਓ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ।
ਨੀਚੇ ਕਰ ਲਾ ਥੋੜਾ ਜਿਹਾ ਉਹਨੂੰ।
ਔਰ ਮੈਨੂੰ ਲੱਗਦਾ ਕਿ ਭਗਵੰਤ ਦੀ ਦਿਨ ਦੇ ਥੋੜੇ ਦਿਨ ਨੇ, ਅਸੀਂ ਉਹਦੀ ਸਿਹਤ ਲਈ ਤਾਂ ਕਾਮਨਾ ਮੈਂ ਪਹਿਲਾਂ ਵੀ ਕੀਤੀ, ਅੱਜ ਵੀ ਕਰ। ਇਹਦਾ ਹਸ਼ਰ ਜਿਹੜਾ ਕਰਮ ਹੈ ਨਾ, ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ, ਜੋ ਬੀਜੋਗੇ ਉਹ ਵੱਢੋਗੇ। ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ। ਜਿੱਦਣ ਕੁਰਸੀ ਤੋਂ ਲੱਥ ਗਿਆ, ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ।
ਬਾਂਹ ਚੱਕੋ ਮਾੜਾ ਜਿਹਾ, ਸਟੈਂਡ ਲਿਆ ਕਰੋ।
ਕੁਲਤਾਰ ਸੰਧਵਾਂ ਦੇ ਮੁੱਖ ਮੰਤਰੀ ਬਣਨ ਦਾ ਬੜਾ
ਸੁਖਪਾਲ ਜੀ, ਤੁਹਾਡੇ ਸੂਤਰ ਕੀ ਕਹਿੰਦੇ ਨੇਗੇ? ਕੀ ਲੱਗਦਾ ਕਿ ਮੁੱਖ ਮੰਤਰੀ ਬਦਲ ਜਾਊ?
ਇਹ ਤਾਂ ਦੇਖੋ ਉਹਨਾਂ ਦਾ ਅੰਦਰੂਨੀ।
ਕੁਲਤਾਰ ਸੰਧਵਾਂ ਦੇ।